ਬਜਟ ਤੋਂ ਪਹਿਲਾਂ ਆਮ ਲੋਕਾਂ ਲਈ ਆਈ ਵੱਡੀ ਖੁਸ਼ਖਬਰੀ। ਗੈਸ ਸਿਲੰਡਰ ਸਿੱਧਾ ਇੰਨੇ ਰੁਪਏ ਹੋਇਆ ਸਸਤਾ। ਜਲਦੀ ਦੇਖੋ ਖਬਰ ਤੇ ਜਾਣੋ ਸਿਲੰਡਰ ਦੀਆਂ ਨਵੀਆਂ ਕੀਮਤਾਂ। ਜੀ ਹਾਂ, ਐਲਪੀਜੀ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਕਟੌਤੀ ਕੀਤੀ ਗਈ ਹੈ। ਖਾਸ ਗੱਲ ਇਹ ਹੈ ਕਿ ਇਹ ਲਗਾਤਾਰ ਦੂਜਾ ਮਹੀਨਾ ਹੈ ਜਦੋਂ ਐਲਪੀਜੀ ਦੀਆਂ ਕੀਮਤਾਂ ਵਿੱਚ ਕਮੀ ਆਈ ਹੈ। ਓ ਐਮ ਸੀ ਹਰ ਮਹੀਨੇ ਦੀ ਸ਼ੁਰੂਆਤ ਵਿੱਚ ਐਲਪੀਜੀ ਸਿਲੰਡਰਾਂ ਦੀਆਂ ਕੀਮਤਾਂ ਵਿੱਚ ਸੋਧ ਕਰਦੇ ਹਨ। ਇੱਕ ਫਰਵਰੀ ਯਾਨੀ ਕਿ ਅੱਜ ਐਲਪੀਜੀ ਗੈਸ ਸਿਲੰਡਰ ਦੇ ਰੇਟ ਵਿੱਚ ਸੱਤ ਰੁਪਏ ਦੀ ਕਟੌਤੀ ਕੀਤੀ ਗਈ ਹੈ। ਹਾਲਾਂਕਿ ਇਹ ਸਿਰਫ ਉੱਨੀ ਕਿਲੋ ਦੇ ਵਪਾਰਕ ਐਲਪੀਜੀ ਸਿਲੰਡਰ ਦੇ ਖਪਤਕਾਰਾਂ ਲਈ ਹੈ। ਇੱਕ ਅਗਸਤ ਦੋ ਹਜ਼ਾਰ ਚੌਵੀ ਤੋਂ ਘਰੇਲੂ ਗੈਸ ਸਿਲੰਡਰ ਯਾਨੀ ਚੌਦਾਂ ਕਿਲੋ ਦੇ ਐਲਪੀਜੀ ਸਿਲੰਡਰ ਦੀ ਕੀਮਤ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ। ਐਚ ਟੀ ਦੀ ਰਿਪੋਰਟ ਮੁਤਾਬਕ ਇੰਡੀਅਨ ਆਇਲ ਵੱਲੋਂ ਜਾਰੀ ਤਾਜ਼ਾ ਦਰਾਂ ਮੁਤਾਬਕ ਦਿੱਲੀ ਵਿੱਚ ਅੱਜ ਇੱਕ ਫਰਵਰੀ ਤੋਂ ਉੱਨੀ ਕਿਲੋ ਦੇ ਐਲਪੀਜੀ ਸਿਲੰਡਰ ਦੀ ਕੀਮਤ ਸਤਾਰਾਂ ਸੌ ਸਤਾਨਵੇਂ ਰੁਪਏ ਹੋ ਗਈ ਹੈ। ਇਸ ਤੋਂ ਪਹਿਲਾਂ ਜਨਵਰੀ ਵਿੱਚ ਕੀਮਤ ਅਠਾਰਾਂ ਸੌ ਚਾਰ ਰੁਪਏ ਸੀ। ਇਸ ਵਾਰ ਵੀ ਘਰੇਲੂ ਰਸੋਈ ਗੈਸ ਦੀ ਕੀਮਤ ਵਿੱਚ ਕੋਈ ਕਟੌਤੀ ਨਹੀਂ ਕੀਤੀ ਗਈ। ਪਿਛਲੀ ਵਾਰ ਅਗਸਤ ਦੋ ਹਜ਼ਾਰ ਚੌਵੀ ਵਿੱਚ ਐਲਪੀਜੀ ਸਿਲੰਡਰ ਵਿੱਚ ਕਟੌਤੀ ਕੀਤੀ ਗਈ ਸੀ। ਦਿੱਲੀ 'ਚ ਚੌਦਾਂ ਕਿਲੋ ਦਾ ਐਲਪੀਜੀ ਸਿਲੰਡਰ ਅੱਠ ਸੌ ਤਿੰਨ ਰੁਪਏ ਦਾ ਮਿਲਦਾ ਹੈ। ਲਖਨਊ ਵਿੱਚ ਕੀਮਤ ਅੱਠ ਸੌ ਚਾਲੀ ਰੁਪਏ, ਜਦੋਂ ਕਿ ਕੋਲਕਾਤਾ, ਮੁੰਬਈ ਅਤੇ ਚੇਨਈ ਵਿੱਚ ਕੀਮਤਾਂ ਕ੍ਰਮਵਾਰ ਅੱਠ ਸੌ ਉਨੱਤੀ, ਅੱਠ ਸੌ ਦੋ ਅਤੇ ਅੱਠ ਸੌ ਅਠਾਰਾਂ ਰੁਪਏ ਹਨ। ਐਲਪੀਜੀ ਦੀਆਂ ਕੀਮਤਾਂ ਵਿੱਚ ਤਾਜ਼ਾ ਕਟੌਤੀ ਵਿੱਤ ਮੰਤਰੀ nirmala sitharaman ਦੇ budget ਦੋ ਹਜ਼ਾਰ ਪੱਚੀ ਦੇ ਭਾਸ਼ਣ ਤੋਂ ਪਹਿਲਾਂ ਆਈ ਹੈ। ਅਜਿਹੇ 'ਚ ਉਮੀਦ ਹੈ ਕਿ ਵਿੱਤ ਮੰਤਰੀ ਪੈਟਰੋਲੀਅਮ ਉਤਪਾਦਾਂ ਤੇ ਐਕਸਾਈਜ਼ ਡਿਊਟੀ 'ਚ ਸੋਧ ਕਰ ਸਕਦੇ ਹਨ। ਜੇਕਰ ਵਿੱਤ ਮੰਤਰੀ nirmala sitharaman ਐਲਪੀਜੀ ਜਾਂ ਹੋਰ ਪੈਟਰੋਲੀਅਮ ਉਤਪਾਦਾਂ ਨਾਲ ਸੰਬੰਧਿਤ ਕਿਸੇ ਸੁਧਾਰ ਦਾ ਐਲਾਨ ਕਰਦੇ ਹਨ ਤਾਂ ਇਹ ਵੱਡੀ ਰਾਹਤ ਹੋਵੇਗੀ। ਇਸ ਵਾਰ ਵੀ ਘਰੇਲੂ ਰਸੋਈ ਗੈਸ ਸਿਲੰਡਰ ਦੀ ਕੀਮਤ ਵਿੱਚ ਕੋਈ ਕਟੌਤੀ ਨਹੀਂ ਕੀਤੀ ਗਈ। ਤਾਂ ਇਹ ਵੱਡੀ ਖਬਰ ਆ ਜਿਹੜੀ ਲੋਕਾਂ ਦੇ ਲਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਘਰੇਲੂ ਗੈਸ ਸਿਲੰਡਰ ਦੀ ਕੀਮਤ ਵਿੱਚ ਅਜੇ ਤੱਕ ਬਜਟ ਤੋਂ ਪਹਿਲਾਂ ਜਾਂ ਬਜਟ ਦੇ ਵਿੱਚ ਹੋ ਸਕਦਾ ਹੈ ਕਿ ਕਟੌਤੀ ਕੀਤੀ ਜਾਵੇ, ਪਰ ਜਿਹੜਾ ਉੱਨੀ ਕਿਲੋ ਦਾ ਕਮਰਸ਼ੀਅਲ ਗੈਸ ਸਿਲੰਡਰ ਆ ਉਸ ਦੇ ਵਿੱਚ ਪੈਟਰੋਲੀਅਮ ਕੰਪਨੀਆਂ ਵੱਲੋਂ ਜਿਹੜੀ ਸੋਧ ਕੀਤੀ ਗਈ ਆ, ਸੱਤ ਰੁਪਏ ਉੱਨੀ ਕਿਲੋ ਸਿਲੰਡਰ ਆ ਜਿਹੜਾ ਉਹ ਸਸਤਾ ਕਰ ਦਿੱਤਾ ਗਿਆ ਹੈ। ਹੁਣ ਸਿਲੰਡਰ ਦੀ ਕੀਮਤ ਤੁਹਾਨੂੰ ਸੱਤ ਰੁਪਏ ਘੱਟ ਮਿਲੇਗੀ, ਯਾਨੀ ਕਿ ਹੁਣ ਤੁਹਾਨੂੰ ਸਤਾਰਾਂ ਸੌ ਸਤਾਨਵੇਂ ਪਚਾਨਵੇਂ ਦੇ ਆਸ-ਪਾਸ ਜਿਹੜਾ ਉੱਨੀ ਕਿਲੋ ਵਾਲਾ ਸਿਲੰਡਰ ਉਹ ਮਿਲ ਜਾਵੇਗਾ। ਪਹਿਲਾਂ ਇਸ ਦੀ ਕੀਮਤ ਅਠਾਰਾਂ ਸੌ ਤੋਂ ਉੱਪਰ ਸੀ, ਪਰ ਹੁਣ ਸੱਤ ਰੁਪਏ ਘਟਾ ਕੇ ਸਰਕਾਰ ਨੇ ਸਤਾਰਾਂ ਸੌ ਨੱਬੇ ਪਚਾਨਵੇਂ ਸਤਾਨਵੇਂ ਦੇ ਆਸ-ਪਾਸ ਇਹ ਕੀਮਤ ਕਰ ਦਿੱਤੀ ਹੈ। ਤਾਂ ਇਹ ਵੱਡੀ ਖਬਰ ਲੋਕਾਂ ਦੇ ਲਈ ਸਾਹਮਣੇ ਆ ਰਹੀ ਹੈ। ਨੋਟ ਕਰ ਲਓ ਇਹਨਾਂ ਦੀਆਂ ਕੀਮਤਾਂ ਤੇ ਬਜਟ ਦੇ ਵਿੱਚ ਹੋ ਸਕਦਾ ਹੈ ਕਿ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ, ਜੋ ਕਿ ਚੌਦਾਂ ਕਿਲੋ ਆਪਾਂ ਆਮ ਤੌਰ ਤੇ ਘਰਾਂ ਦੇ ਵਿੱਚ ਵਰਤਦੇ ਹਾਂ, ਉਸ ਦੇ ਵਿੱਚ ਵੀ ਵੱਡਾ ਬਦਲਾਵ ਜਾਂ ਕੀਮਤ ਘਟ ਸਕਦੀ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।